दस दिए कि जथेदार वालों अस्तीफा प्रवान करने के फैसले का जोड़ा है स्वागत किया गया है अस्तीफा प्रवान करने के फैसले का स्वागत किया गया सुखबीर बादल के अस्तीफे से बोले नहीं, ने जथेदार सत मैंबरी कमेटी बरकरार है ज्ञानी रघबीर सिंह ने कहा कि सत कमेटी मैंबरी नहीं रद्द किया गया सत मैंबरी श्री अकाल तख्त साहब के आदेशों के मुताबिक वर्किंग कमेटी की दे मीटिंग हुई ਸ੍ਰੀ ਗੁਰੂ ਸਿੰਘ ਬਾਦਲ ਦਾ ਸਪੀਚ ਜੋ ਪ੍ਰਵਾਨ ਕੀਤਾ ਗਿਆ ਥੋੜਾ ਜਿਹਾ ਜੀ ਦਾ ਸਵਾਗਤ ਹੈ ਬਾਕੀ ਜਿਹੜਾ 7 ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ 7 ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ 7 ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜ ਸੀ ਰਵੇ ਕੰਮ ਕਰਨ ਵਾਸਤੇ 7 ਮੈਂਬਰੀ ਕਮੇਟੀ ਸਟੈਂਡ ਹੈ ਪਰ ਜਿਹੜਾ ਦਲਜੀਤ ਸਿੰਘ ਟੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿਦਾਂ ਦੇਖੋ ਸਾਡੇ ਕੋਲ ਇਹ ਠੀਕ ਹੈ ਕਿ ਕੁਝ ਅ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਉਹ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਦੇ ਸਾਈਟ ਤੋਂ ਜਿਹੜਾ ਪਰਫਾਰਮਾ ਹੁੰਦਾ ਪਾਰਟੀ ਦੀ ਜਿਹਦਾ ਆਪਾਂ ਕਰਾਉਣਾ ਰਜਿਸਟ੍ਰੇਸ਼ਨ ਉਹ ਸਾਨੂੰ ਮਿਲ ਰਿਹਾ ਹੈ ਵਾਲੇ ਪਰਫਾਰਮਾ ਤੁਸੀਂ ਸਾਈਨਦ ਸੰ ਸਾਡੇ ਕੋਲ ਅਜੇ ਤੱਕ ਇਹ ਚੀਜ਼ ਬਾਰੇ ਨਹੀਂ ਪਰ ਸਿੱਧਾ ਸਾਤੋਂ ਐਵਰੀ ਕਮੇਟੀ ਦਾ 2 ਦਸੰਬਰ ਦਾ ਆਦੇਸ਼ ਹੈ ਹਲੇ ਤੱਕ ਕਮੇਟੀ ਦਾ ਕੋਈ ਰੂਪਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ ਇਹਦੇ ਬਾਰੇ ਢਿੱਲਮੱਤੀ ਜਿਹੜੀ ਹੋ ਰਹੀ ਹੋ ਰਹੀ ਆ ਉਹਦੇ ਬਾਰੇ ਕੀ ਕਰਨਾ ਚਾਹੀਦਾ ਪਹਿਲਾਂ ਲਿਖਦੇ ਨਾ ਕਿਹਾ ਸੀਗਾ ਪ੍ਰੈਸ ਨੂੰ ਕਿ ਸ੍ਰੋਮਣੀ ਅਕਾਲੀ ਪੰਥ ਦੇ ਜੋਸ਼ੀ ਦੇ ਕਾਲ ਤੱਕ ਸਾਫ ਤੋਂ ਦੋ ਤਰੀਕ ਨੂੰ ਆਦੇਸ਼ ਕੋਇਆ ਉਹਨਾਂ ਦੀ ਉਪਾਲਨਾ ਕਰੇ ਔਰ ਜਿਹੜੇ ਸੱਤ ਮੈਂਬਰ ਕਮੇਟੀ ਜੋ ਸਟੈਂਡ ਕਰਦੀ ਹੈ ਜੇ ਤੁਸੀਂ ਅਨਾਂਕਾਨੀ ਸ਼ਬਦ ਵਰਤਿਆ ਸੀ ਕਿ ਹੱਲੇ ਵੀ ਇਹਨਾਂ ਕੰਮਾਂ ਜਾਂਾਨਾ ਕਰਨੀ ਕੀਤੀ ਜਾਂ ਅ ਕਹਿ ਸਕਦੇ ਆਪਾਂ ਕਿ ਜੇਕਰ ਸੱਤ ਮੈਂਬਰ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਾਸ਼ੀਲ ਹੋਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ ਜਿਸ ਦਾ ਅਸਤੀਫਾ ਦੀ ਗੱਲ ਹੋਈ ਸੀ ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫਾ ਦਿੱਤੇ ਸੀ ਕਿ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ ਦੇਖੋ ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਮਰਕਿੰਗ ਕਮੇਟੀ ਤੋਂ ਬਾਅਦ ਜੋ ਡਾਕਟਰ ਸੀਮਾ ਨੇ ਸਟੇਟਮੈਂਟ دی ਪ੍ਰੈਸ ਨੂੰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਅਸਲੀ ਤੇ ਪਹਿਲੇ ਪ੍ਰਵਾਨ ਨਹੀਂ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਗਵਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਲੀ ਤੇ ਪ੍ਰਵਾਨ ਨਹੀਂ ਕੀਤੇ ਗਏ ਉਹਦੇ ਮੁਤਾਬਕ ਜਿਹੜਾ ਸੁਦੇਸ਼ਨ ਬਾਦਲਦਾਸ ਦੀ ਫਸਟਾ ਤੋਂ ਵਰਕ ਕਮੇਟੀ ਨੇ ਪ੍ਰਵਾਨ ਕਰ ਲਿਆ ਸੀ ਉਸ ਤੋਂ ਬਾਅਦ ਜਿਹੜੀ ਹੁਣ ਬਚੇ ਪੂ ਮੁਹਿੰਮ ਦੀ ਐਲਾਨ ਕੀਤਾ ਗਿਆ ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤਨਾ ਕਿਤੇ ਪਾਲਣਾ ਵਾਲੇ ਪਾਸੇ ਵੱਧ ਰਿਹਾ ਹੈ ਬਿਲਕੁਲ ਠੀਕ ਹੈ ਜੀ ਜੋ ਜਿਹਨੇ ਡਿਊਟੀਆਂ ਉਲਾ ਦਿੱਤੀਆਂ ਕਈਆਂ ਨੇ ਜਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇंदे ਸੀਗੇ ਡਿਊਟੀਆਂ ਲਿਖਤੀ ਉਲਾਤੀਆਂ ਕਈਆਂ ਪਾਰਟੀ ਵੱਲੋਂ ਕਿ ਜਿਹਨਾਂ ਜੰਮੂ-ਜੰ&ਸਤਾਨ ਹੈ ਉਤਰਾਖੰਡ ਹੈ ਹਰਿਆਣਾ ਪੰਜਾਬ ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੇਂ ਪਾਰਟੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ ਬੜੀ ਚੰਗੀ ਗੱਲ ਹੈ ਇਹ ਜਿਹੜਾ ਦੇਸ਼ ਸੀ ਦੇ ਕਾਲਕਤ ਸਾਹਿਬ ਦਾ ਇਹਨਾਂ ਵੀ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਚੋਣਾਂ ਕੀਤੀ ਜਾਏ ਉਸ ਪਾਸੇ ਕਦਮ ਟੁੱਟਿਆ ਉਹ ਸੰਗਾ ਕਦਮ ਹੈ